ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੀ ਗੱਡੀ ਹੋ ਗਈ ਸੀ ਖਰਾਬ, 3 ਦਿਨਾਂ ਬਾਅਦ ਹੋ ਗਈ ਠੀਕ ਹੁਣ। ਤੇ ਫੈਕਟਰੀ 'ਚ ਗਏ ਹਾਂ ਪਹੁੰਚ ਖਾਲੀ ਕਰਨ ਵਾਸਤੇ, ਭਰੀ ਗੱਡੀ ਹੋ ਗਈ ਸੀ ਆਪਣੀ ਖਰਾਬ। ਫੈਕਟਰੀ 'ਚ ਗਏ ਪਹੁੰਚ, ਕੰਡਾ ਅੰਡਾ ਹੋ ਗਿਆ, ਖਾਲੀ ਕਰਤੀ। ਨਿਕਲਣ ਲੱਗੇ ਬਾਹਰ ਹੁਣ।
ਸਿੱਧੇ ਨਿਕਲ ਲਓ।
ਜਾ ਕੇ ਭਰਦੇ ਆ ਗੱਡੀ ਹੁਣ।
ਫਿਰ ਇਕੱਠੇ ਹੋ ਜਾਓਗੇ, ਗੈਪ ਰੱਖੋਗੇ ਨਾ।
ਹਾਂ। ਜਾ ਕੇ ਭਰੀਏ ਗੱਡੀ ਟਾਈਮ ਨਾਲ, ਤਿੰਨ ਚਾਰ ਦਿਹਾੜੀਆਂ ਪਹਿਲਾਂ ਟੁੱਟ ਗਈਆਂ ਸਾਡੀਆਂ। ਲਓ ਵੀ ਟਿਕਾਣੇ ਤੇ ਪਹੁੰਚ ਗਏ ਆਪਾਂ। ਟ੍ਰੇਨ ਵੀ ਆਈ ਖੜ੍ਹੀ ਹੈ, ਤਿਆਰ ਖੜ੍ਹੀ ਆ। ਮਸ਼ੀਨ ਵਾਲਾ ਆਉਂਦਾ, ਕਹਿੰਦਾ ਗੱਡੀਆਂ ਲਾਓ ਅਗਲੇ ਪਾਸੇ। ਚਾਰ ਪੰਜ ਗੱਡੀਆਂ ਹੋ ਗਈਆਂ ਇਕੱਠੀਆਂ, ਇੱਕ ਉਹ ਆ ਗਈ। ਲੈ ਵੀ ਮਸ਼ੀਨ ਵਾਲਾ ਆ ਗਿਆ ਆ। ਗੱਡੀ ਕਰਤੀ ਭਰਨੀ ਚਾਲੂ। ਭਰ ਕੇ ਗੱਡੀ ਤੇ ਨਿਕਲਦੇ ਹਾਂ ਬਹਿ ਬਹਿ ਕੇ ਟਾਈਮ ਨਾਲ। ਗਰਮੀ ਵੀ ਫੁੱਲ ਆ ਅੱਜ। ਚਲੋ ਕੋਈ ਨਹੀਂ, ਭਰ ਕੇ ਗੱਡੀ ਤੇ ਪਾ ਕੇ ਮਾੜੀ ਜਿਹੀ ਤਰਪਾਲ ਤੇ ਨਿਕਲਦੇ ਹਾਂ ਬਹਿ ਬਹਿ ਕੇ।